ਪਿਤਾ ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਪਿਤਾ, ਤੂੰ ਹੈ ਮੇਰਾ।
ਆਈ ਮੈਲ ਜਿਨ ਪਟਨ ਦਰਬਾਰ ਗੁੱਦਨ ਦੇ ਭਲੇ ਸੰਸਾਰ। ਪਿੰਡ ਨੇ ਹੋ ਲੱਗਾ ਰੱਬ ਸੇਤੀ ਦੇਖਣੇ ਵਿਚਾਰ। ਰੰਗ ਸੇ ਰੰਗ ਰੋਗਾ ਚੁੱਪ ਵੀ ਕਰ ਜਾਏ, ਪ੍ਰਵਾਹ ਨਹੀਂ ਕਿਸੇ ਕੇਰੀ ਬਾਤ ਸੱਚੇ ਨਾਏ। ਦਰਬਾਰ ਕੇ ਉੱਪਰ ਖਰਚ ਮੰਗਾ ਜੱਬੇ ਦਿੱਤਾ ਕਾਏ। ਦੀਵਾਨ ਏਕੋ ਕਲਮੇ ਕਾ ਮਾਤਮਾ ਮੇਲ ਦਾ ਲੈ ਵੇਖਾ ਪੀਰ ਛੁੱਟੇ। ਨਾਨਕਾ ਜੋ ਤੇਲ ਪੌੜੀ ਆਵੇ।
ਲੈ ਲੈ।
ਖਸਮ ਸਮਾਏ ਪੌੜੀ।
ਨਾਨਕ ਜਾਪੀ ਹਰ ਆਖੈ ਪਾਰਾਵਾਰ ਆਪ ਸਾਖੀ ਫਿਰ ਆਪ ਕਰਾਏ ਪਾਰ ਇਕ ਨਗਰੀ ਜਲੀਆ।
ਤੇਰੇ ਤੋਂ ਬਗੈਰ ਨਹੀਂ ਕੋਈ, ਧੰਨ ਗੁਰੂ ਬਾਜਾ ਵਾਲਿਆ, ਸਾਡਾ ਤੇਰੇ ਤੋਂ ਬਗੈਰ ਨਹੀਂ ਕੋਈ, ਧੰਨ ਗੁਰੂ ਬਾਜਾਂ ਵਾਲਿਆ।
ਨਿਸ਼ਾਨ ਨੂਰ ਦੇ ਜੈਕਾਰੇ ਆਉਂਦੇ ਵੱਜਦੇ, ਮੌਜ ਆ ਗਈ ਬਾਜਾਂ ਵਾਲੇ ਦੀ। ਨਿਸ਼ਾਨ ਨੂਰ ਦੇ ਜੈਕਾਰੇ ਆਉਂਦੇ ਵੱਜਦੇ, ਮੌਜ ਆ ਗਈ ਬਾਜਾਂ ਵਾਲੇ ਦੀ।
ਨਾਮ ਤੇ ਆਏ ਮਹਾ ਸੁਖ ਪਾਇਆ, ਨਾਮ ਤੇ ਆਏ ਮਹਾ ਸੁਖ ਪਾਇਆ, ਨਾਮ ਤੇ ਆਏ ਮਹਾ ਸੁਖ ਪਾਇਆ, ਨਾਮ ਤੇ ਆਏ ਮਨ ਸੀਤਲ ਆਇਆ, ਮੇਰਾ ਮਨ ਸੀਤਲ ਆਇਆ, ਮੇਰਾ ਮਨ ਸੀਤਲ ਆਇਆ, ਮੇਰਾ ਮਨ ਸੀਤਲ ਆਇਆ। ਗੁਰ ਪੂਰੇ ਬਾਜੀ ਵਧਾਈ, ਗੁਰ ਪੂਰੇ ਬਾਜੀ ਵਧਾਈ, ਵਧਾਈ। ਨਾਨਕ ਜੀ ਤਬੇ ਘਰ ਜੀਓ, ਨਾਨਕ ਜੀ ਤਬੇ ਘਰ ਜੀਓ, ਨਾਨਕ ਜੀ ਤਬੇ ਘਰ ਜੀਓ, ਨਾਨਕ ਜੀ ਤਬੇ ਘਰ ਜੀਓ। ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ। ਵਾਹਿਗੁਰੂ ਜੀ ਕਾ ਖਾਲਸਾ।
ਜਿਗਰਾ ਸੀਮਾ ਗੁਜਰੀ ਦੇ ਸ਼ੇਰ ਦਾ, ਜਿਗਰਾ ਸੀਮਾ ਗੁਜਰੀ ਦੇ ਸ਼ੇਰ ਦਾ, ਜਿਗਰਾ ਸੀਮਾ ਗੁਜਰੀ ਦੇ ਸ਼ੇਰ ਦਾ, ਦੇ ਸ਼ੇਰ ਦਾ, ਬੜਾ ਜਿਗਰਾ ਸੀਮਾ ਗੁਜਰੀ ਦੇ ਸ਼ੇਰ ਦਾ।
ਦਾ ਸੰਗ ਕਰਦੇ ਹਰੇ ਹੋ ਜਾਂਦੇ ਨੇ, ਹਰਿਆਂ ਦਾ ਸੰਗ ਕਰਦੇ।
ਐਸੇ ਖੋਟੇ ਵੀ ਖਰੇ ਹੋ ਜਾਂਦੇ ਨੇ, ਖਰਿਆਂ ਦਾ ਸੰਗ ਕਰਦੇ। ਤੇਰੇ ਦਰਬਾਰ ਦੀ ਸੋਭਾ ਨੂੰ ਗਾਈ ਜਾਣਾ, ਤੇਰੇ ਦਰਬਾਰ ਦੀ ਸੋਭਾ ਨੂੰ ਗਾਈ ਜਾਣਾ। ਤੇਰੇ ਦਰਬਾਰ ਦੀ ਸ਼ੋਭਾ ਮੈਂ ਗਾਈ ਜਾਵਾਂ, ਤੇਰੇ ਦਰਬਾਰ ਦੀ ਸ਼ੋਭਾ ਮੈਂ ਗਾਈ ਜਾਵਾਂ, ਤੇਰੇ ਦਰਬਾਰ।
ਰਾਮ ਕਲੀ ਮਹਲਾ ਤੀਜਾ ਆਨੰਦ ਏਕ ਓੰਕਾਰ। ਰਾਮ ਕਲੀ ਮਹਲਾ ਤੀਜਾ ਆਨੰਦ ਏਕ ਓੰਕਾਰ, ਸਤਿਗੁਰ ਪ੍ਰਸਾਦ ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ।
ਪਾਇਆ ਸਹਿਜ ਸੇਤੀ ਮਨ ਵਸੀਆਂ ਵਧਾਈਆਂ।
ਹਰ ਨਾਲ ਹਰ ਨਾਲ ਤੂੰ ਮਨ ਮੇਰੇ ਦੁੱਖ ਸਭ ਵਿਸਾਰਣਾ, ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰਨਾ। ਸਭਨਾ ਦਾ ਸਮਰੱਥ ਸੁਆਮੀ ਸੋ ਕਿਉ ਮਨੋ ਵਿਸਾਰੇ, ਹੈ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ। ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰਾ,
ਕਰਤਾ ਤੇਰਾ ਸਭ ਕਿਛ ਹੈ, ਜਿਸ ਦੇਵੇ ਸੋ ਪਾਵੇ।
ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ।
ਤੁਮ ਹੀ ਤੁਧ ਆਗੇ ਅਰਦਾਸ ਹਮਾਰੀ। ਕਹੁ ਨਾਨਕ ਸਭ ਤੇਰੀ ਵਡਿਆਈ, ਬੋਲਣਾ ਜੀ। ਸਤਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧ ਆਵੈ ਧਾਏ। ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਜੀ ਦੀ ਆਤਮਿਕ ਜੋਤ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦੇ ਪਾਠ ਦੀਦਾਰ ਜੀ ਕਾ ਧਿਆਨ ਕਰਕੇ ਬੋਲੋ ਜੀ।
ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਜੋ ਪਿੰਡ ਨਿਓਲਕਾ ਤੋਂ ਅੱਜ ਪ੍ਰਭਾਤ ਫੇਰੀ ਗੁਰਦੁਆਰਾ ਸ੍ਰੀ ਗੁਰੂ ਹਰਗੋਬਿੰਦਗੜ੍ਹ ਸਾਹਿਬ ਆਏ ਹੋ, ਸੋ ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਮੈਂ ਦਸਵੇਂ ਪਾਤਸ਼ਾਹ ਦੀ ਬਖਸ਼ੀ ਹੋਈ ਫਤਿਹ ਪ੍ਰਵਾਨ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਨਗਰ ਨਿਹੋਲਕੇ ਤੋਂ ਕਈ ਦਿਨਾਂ ਤੋਂ ਪ੍ਰਭਾਤ ਫੇਰੀਆਂ ਆਰੰਭ ਕੀਤੀਆਂ ਸੀ। ਸੋ ਅੱਜ ਆਖਰੀ ਦਿਨ ਦੀ ਪ੍ਰਭਾਤ ਫੇਰੀ ਦੀ ਸੇਵਾ ਗੁਰਦੁਆਰਾ ਹਰਗੋਬਿੰਦਗੜ੍ਹ ਸਾਹਿਬ ਕੁਰਾਲੀ ਤੋਂ ਸਾਡੇ ਨਗਰ ਨੂੰ ਵੀ ਸੱਦਾ ਪੱਤਰ ਦਿੱਤਾ ਗਿਆ ਸੀ। ਦਸਵੇਂ ਪਾਤਸ਼ਾਹ ਦੇ ਪ੍ਰਕਾਸ਼ ਪੁਰਬ ਨੂੰ ਮੁੱਖ ਰੱਖਦੇ ਹੋਏ ਉਹਨਾਂ ਨੇ ਇੱਥੇ ਇੱਕ ਪ੍ਰਭਾਤ ਫੇਰੀ ਇਕੱਤਰਤਾ ਰੱਖੀ ਹੋਈ ਸੀ। ਹੋਰ ਵੀ ਬਹੁਤ ਨਗਰਾਂ ਤੋਂ ਪ੍ਰਭਾਤ ਫੇਰੀ ਪਹੁੰਚੀ ਹੈ ਇੱਥੇ, ਤੇ ਸਾਡੇ ਨਗਰ ਨੂੰ ਵੀ ਸੱਦਾ ਦਿੱਤਾ ਸੀ, ਤਾਂ ਉਹਨਾਂ ਦੇ ਕਹਿਣ ਤੇ ਅਸੀਂ ਵੀ ਅੱਜ ਇੱਥੇ ਪਹੁੰਚੇ ਹਾਂ। ਸੋ ਬਹੁਤ ਸੋਹਣਾ ਆਨੰਦ ਬਣਿਆ ਇੱਥੇ, ਦਸਵੇਂ ਪਾਤਸ਼ਾਹ ਦੀਆਂ ਖੁਸ਼ੀਆਂ ਮਿਲੀਆਂ। ਸੋ ਸਾਰੀ ਸੰਗਤ ਨੇ ਬਹੁਤ ਪਿਆਰ ਨਾਲ ਦਸਵੇਂ ਪਾਤਸ਼ਾਹ ਜੀ ਦਾ ਜਸ ਗਾਇਆ ਹੈ। ਸੋ ਅਸੀਂ ਚਾਹੁੰਦੇ ਹਾਂ ਕਿ ਸਾਡਾ ਇਸੇ ਤਰ੍ਹਾਂ ਜੀਵਨ ਮਹਾਰਾਜ ਜੀ ਦੇ ਦੱਸੇ ਹੋਏ ਪੂਰਨਿਆਂ ਦੇ ਅਸੀਂ ਚੱਲ ਸਕੀਏ, ਤਾਂ ਜੋ ਅਸੀਂ ਉਹਨਾਂ ਦੀ ਸਿਫਤਾਂ ਗਾ ਸਕੀਏ। ਸੋ ਅਸੀਂ ਬਹੁਤ ਖੁਸ਼ਕਿਸਮਤ ਸਮਝਦੇ ਹਾਂ ਆਪਣੇ ਆਪ ਨੂੰ ਕਿ ਸਾਨੂੰ ਐਡੀ ਵੱਡੀ ਸੇਵਾ ਮਿਲੀ ਹੈ ਸਾਡੇ ਨਗਰ ਨੂੰ। ਸੋ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ, ਕੋਟਾਨ ਕੋਟ ਵਾਰ ਧੰਨਵਾਦ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਜਿਨ੍ਹਾਂ ਦੀ ਕਿਰਪਾ ਦੇ ਸਦਕਾ ਇਹ ਕਾਰਜ ਪੂਰੇ ਹੋਏ ਹਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਆਇਓ ਜੋ ਪ੍ਰਭ ਕੋ ਮਿਲ ਹੋਤ ਹੈ, ਰਾਜ ਕਰੇਗਾ ਖਾਲਸਾ। ਦੁਆਰ ਹੋਏ ਸਭ ਮਿਲੇਗੇ, ਵਾਹਿਗੁਰੂ ਨਾਮ ਜਹਾਜ ਹੈ। ਜੋ ਸ਼ਰਧਾ ਕਰ ਸੇਵ ਦੇ, ਬੋਲੇ ਸੋ ਨਿਹਾਲ।